ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਵਲੌਗ ਜੀ ਸ਼ਾਮ ਦੇ ਟਾਈਮ ਤੋਂ ਸਟਾਰਟ ਕਰ ਰਹੀ ਹਾਂ। ਤੇ ਸ਼ਾਮ ਦੇ ਟਾਈਮ ਹੁਣੇ ਡਾਕਟਰ ਸਾਹਿਬ ਆਏ ਨੇ ਤੇ ਕਹਿੰਦੇ ਮੈਂ ਨਾ ਕੁਝ ਖਾਣ ਵਾਸਤੇ ਲੈ ਕੇ ਆ ਰਿਹਾ। ਤੇ ਚਲੋ ਦਿਖਾਉਂਦੀ ਹਾਂ ਮੈਂ ਕੀ ਲੈ ਕੇ ਆਏ ਨੇ ਡਾਕਟਰ ਸਾਹਿਬ। ਹਾਂ ਲਓ ਜੀ, ਪਾਓ ਭਾਜੀ ਲੈ ਕੇ ਆਏ ਆ, ਪਾਓ ਭਾਜੀ। ਵਾਓ ਜੀ, ਆਹ ਹੈਗੀ ਪਾਓ ਭਾਜੀ ਭਾਜੀ। ਤੇ ਚਲੋ ਆਪਾਂ ਕੱਢਦੇ ਹਾਂ ਪਹਿਲਾਂ ਇਹਨਾਂ ਨੂੰ, ਫਿਰ ਦਿਖਾਉਂਦੇ ਹਾਂ। ਉਹ ਜ਼ਿਆਦਾ ਹੀ ਲੈ ਆਏ ਡਾਕਟਰ ਸਾਹਿਬ, ਕਾਫੀ ਸਾਰੀ ਲੈ ਆਏ ਭਾਜੀ। ਲਓ ਜੀ, ਆਪਣੀ ਪਾਓ ਭਾਜੀ ਦੀ ਪਲੇਟ ਆਪਾਂ ਨੇ ਕਰ ਲਈ ਹੈ ਤਿਆਰ। ਦੇਖੋ, ਬਹੁਤ ਟੇਸਟੀ ਹੈ ਪਾਓ ਭਾਜੀ। ਲਓ ਜੀ, ਬਟਰ ਵੀ ਆਪਾਂ ਨੇ ਪਾ ਲਿਆ ਕਿਉਂਕਿ ਬਟਰ ਵਿੱਚ ਹੈ ਨਹੀਂ ਸੀ। ਬੈਠ ਕੇ ਖਾਓਗੇ? ਮੈਚ ਦੇਖ ਰਹੇ ਹੋ ਨਾ?
ਹਾਂ।
लेकिन वो कोशिश जरूर दिखनी चाहिए, ऐसा मेरा मानना है।
ਕਿਹਦਾ ਮੈਚ ਚੱਲ ਰਿਹਾ?
ਇੰਡੀਆ ਦਾ, ਇੰਗਲੈਂਡ ਦਾ।
ਇੰਡੀਆ ਤੇ ਕਿਹਦਾ ਹੈ?
ਇੰਡੀਆ ਤੇ ਇੰਗਲੈਂਡ ਦਾ।
ਅੱਛਾ, ਟੈਸਟ ਮੈਚ ਚੱਲ ਰਿਹਾ ਨਾ?
ਉਹਨੇ ਗਿੱਲ ਗਿੱਲ ਨੇ ਦੋ ਸੌ ਉਣਹੱਤਰ ਰਨ ਬਣਾ ਲਏ।
ਟੈਸਟ ਮੈਚ ਚੱਲ ਰਿਹਾ।
ਹਾਂ, ਟੈਸਟ।
ਟੇਸਟ ਵਧੀਆ?
ਉਹੀ ਹੈ।
ਬੰਬੇ ਵਾਲਿਆਂ ਦੀ ਹੋਈ ਹੈ।
ਤਿੰਨ ਤਿੰਨ ਟੂ ਵੀ ਟੂ
ਅੱਛਾ, Bombay ਪਾਓ ਪਾਓ ਭਾਜੀ ਉੱਥੋਂ ਲੈ ਕੇ ਆਏ ਹੋ।
This session is brought to you by Hair We Believe in Hospital.
ਹਾਂ, ਵਧੀਆ ਫਿਰ ਤਾਂ। ਮੱਖਣ ਤਾਂ ਮੈਂ ਆਪ ਪਾਇਆ ਪਰ ਵਿੱਚ।
ਉਹਨਾਂ ਨੇ ਪਾਇਆ ਉਹ ਥੋੜਾ ਬਹੁਤਾ।
ਨਹੀਂ, ਉਹਨਾਂ ਨੇ ਤਾਂ ਨਹੀਂ ਸੀਗਾ ਵਿੱਚ। ਚਲੋ ਜੀ, ਮੈਂ ਵੀ ਹੁਣ ਖਾ ਕੇ ਟੇਸਟ ਕਰਕੇ ਦੇਖਦੀ ਹਾਂ ਕਿੱਦਾਂ ਦੀ ਬਣੀ ਹੋਈ ਹੈ ਪਾਓ ਭਾਜੀ। ਉਸ ਦਿਨ ਅਸੀਂ ਖਾ ਕੇ ਆਏ ਸੀਗੇ, ਬੜੀ ਟੇਸਟੀ ਸੀ ਵੈਸੇ ਇਹਨਾਂ ਦੀ। ਹੂੰ, ਬਹੁਤ ਕਰਾਰੀ ਹੈ। ਉਸ ਦਿਨ ਵੀ ਇੱਦਾਂ ਦੀ ਉਹ ਸੀ ਜਦ ਅਸੀਂ ਉੱਥੇ ਜਾ ਕੇ ਖਾ ਕੇ ਆਏ ਸੀ ਥ੍ਰੀ ਵੀ ਟੂ ਬੰਬੇ ਪਾਓ ਭਾਜੀ ਵਾਲਿਆਂ ਦੇ। ਬਹੁਤ ਟੇਸਟੀ ਬਣੀ ਹੋਈ ਹੈ। ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਖਾਣੀ ਹੈ ਪਾਓ ਭਾਜੀ। ਲਓ ਜੀ, ਮੇਰੀ ਪਲੇਟ ਮੈਂ ਵੀ ਲੈ ਕੇ ਚੱਲਦੀ ਹਾਂ ਡਾਕਟਰ ਸਾਹਿਬ ਦੇ ਕੋਲ।
रुख करें तो वहां पे मोहम्मद शमी, जसप्रीत बुमराह, उनके जो कंट्रीब्यूशन थे बल्ले से वो बहुत ज्यादा कारगर साबित हुए थे।
ਚਲੋ ਜੀ, ਖਾਈਏ ਪਾਓ ਭਾਜੀ, ਨਾਲੇ ਮੈਚ ਦਾ ਮਜ਼ਾ ਲੈਂਦੇ ਹਾਂ।
तो ऐसा नहीं कि आपके पास नहीं है स्किल लेवल उतना तो आप नहीं कर सकते, आप कंट्रीब्यूट तो फिर भी कर सकते हैं, चाहे वो बेशक पांच रन
ਹਾਂ, ਸਵਾਦ ਆ ਨਾ।
ਹੂੰ,
हो, दस रन हो। देखिए आप दस रन बनाएंगे तो वो पार्टनरशिप में फिर वो तीस दिखेगा।
ਟੇਸਟੀ ਆ।
ਇਕੱਠ ਉੱਤੇ ਉੱਕਣਾ ਹੀ ਹੈ ਇਹ ਵੀ।
फिलहाल मेरे हिसाब से जो सामने लक्ष्य की तरफ जा सकते हैं वो है छह सौ।
ਉਹਦਾ ਹੋਣਾ ਹੀ ਹੈ। ਸ਼ਾਮ ਨੂੰ ਤਾਂ ਵੈਸੇ ਵੀ ਹੁਣ ਇਕੱਠ ਹੁੰਦਾ ਹੀ ਹੈ।
ਲੋਕ ਸ਼ਾਮ ਨੂੰ ਤਾਂ ਨਿਕਲਦੇ ਆ ਖਾਣ ਵਾਸਤੇ,
और छह सौ इसलिए कह रहा हूँ कि थोड़ी देर पहले पार्थिव ने ये स्टैट शेयर किया था हमारे साथ कि छह सौ बनाने के बाद कोई टीम हारी नहीं है
ਮੇਰੇ ਤੋਂ ਤਾਂ ਇੰਨੀ ਖਾਧੀ ਨਹੀਂ ਜਾਣੀ ਹੈਗੀ।
ਕਿਉਂ?
टेस्ट मैच। वो एक साइकोलॉजिकली एक बहुत बड़ा माइलस्टोन होगा वो।
ਥੋੜ੍ਹੀ ਜਿਹੀ ਖਾਊਂਗੀ।
नहीं, डेफिनेटली। और पर अभी जितना बोर्ड्स, जितना रन है बोर्ड पे, मुझे लगता है कि इंडिया काफी।
ਹੂੰ।
ਤੇ ਸਭ ਤੋਂ ਪਹਿਲਾਂ ਦੇਖੋ ਜੀ, ਮੇਰੀ ਤੁਲਸੀ ਪੂਰੀ ਹਰੀ ਭਰੀ ਹੋਈ ਪਈ ਹੈ। ਬਾਕੀ ਮੌਸਮ ਦੇਖੋ, ਬਹੁਤ ਜ਼ਿਆਦਾ ਅੱਜ ਧੁੱਪ ਹੈਗੀ ਹੈ, ਬਹੁਤ ਤਿੱਖੀ ਧੁੱਪ ਹੈ। ਆਹ ਡਾਕਟਰ ਸਾਹਿਬ ਨੇ ਨਵੇਂ ਪਲਾਂਟਸ ਲਗਾਏ ਨੇ ਆਹ ਵਾਲੇ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਹੈਗਾ ਏ, ਅੱਜ ਗਰਮੀ ਬਹੁਤ ਜ਼ਿਆਦਾ ਹੈ, ਅੱਜ ਤਾਂ ਏਸੀ ਲਾਉਣਾ ਪੈਣਾ ਏ ਆਹ ਵਾਲਾ। ਤੇ ਬਾਕੀ ਸਾਢੇ ਦਸ ਵਜੇ ਆ ਹਾਲੇ, ਤੇ ਡਾਕਟਰ ਸਾਹਿਬ ਚਲੇ ਗਏ ਸੀ ਕਲੀਨਿਕ। ਮੈਂ ਵੀ ਥੋੜ੍ਹੀ ਦੇਰ ਪਹਿਲਾਂ ਹੀ ਚਾਹ ਪੀ ਕੇ ਹਟੀ ਹਾਂ। ਅੱਜ ਤਾਂ ਮੈਂ ਕੋਈ ਸਬਜ਼ੀ ਵਗੈਰਾ ਨਹੀਂ ਬਣਾਉਣੀ, ਅੱਜ ਮੈਂ ਨਾ ਦਾਲ ਚਾਵਲ ਬਣਾਵਾਂਗੀ, ਸੌਖੇ ਜਿਹੇ ਬਣ ਜਾਣਗੇ ਨਾਲੇ। ਤੇ ਸੋਚਿਆ ਸੀ ਚਲੋ ਮੂੰਗੀ ਮਸਰੀ ਦੀ ਦਾਲ ਬਣਾਵਾਂਗੀ ਤੇ ਨਾਲ ਮੈਂ ਚਾਵਲ ਬਣਾ ਲੈਣੇ ਆ। ਬਾਕੀ ਕੱਪੜੇ ਕੱਲ੍ਹ ਡਾਕਟਰ ਸਾਹਿਬ ਨੇ ਧੋਤੇ ਸੀ, ਅੱਜ ਤਾਂ ਮੈਨੂੰ ਕੋਈ ਕੰਮ ਹੈ ਨਹੀਂ ਹੋਰ। ਆਰਤੀ ਵੀ ਕੰਮ ਕਰਕੇ ਚਲੀ ਗਈ ਆਪਣਾ, ਸਫਾਈਆਂ ਵਗੈਰਾ, ਬਰਤਨ ਵਗੈਰਾ ਕਰਕੇ ਚਲੀ ਗਈ ਹੈ। ਦੇਖੋ ਜੀ, ਮੌਸਮ ਨੇ ਕਿਵੇਂ ਕਰਵਟ ਬਦਲ ਲਈ। ਥੋੜ੍ਹੀ ਦੇਰ ਪਹਿਲਾਂ ਧੁੱਪ ਇੰਨੀ ਤੇਜ਼ ਸੀ, ਹੁਣ ਕਿੰਨਾ ਬੱਦਲ ਚੜ੍ਹ ਕੇ ਆ ਗਿਆ। ਘੰਟੇ ਦੇ ਵਿੱਚ ਵਿੱਚ ਮੌਸਮ ਚੇਂਜ ਹੋ ਗਿਆ ਜੀ। ਦਾਲ ਮੇਰੀ ਬਣ ਗਈ, ਹੁਣ ਮੈਂ ਲਗਾਵਾਂਗੀ ਤੜਕਾ। ਹਾਂਜੀ, ਦਾਲ ਤਾਂ ਮੇਰੀ ਬਣ ਗਈ ਹੈ, ਹੁਣ ਮੈਂ ਤੜਕਾ ਲਾਵਾਂਗੀ। ਉਸ ਤੋਂ ਪਹਿਲਾਂ ਮੈਂ ਕਰਦੀ ਹਾਂ ਜੀ ਚਾਵਲ ਦੀ ਤਿਆਰੀ, ਚਾਵਲ ਬਣਾਉਣੀ ਆ ਪਹਿਲਾਂ ਮੈਂ। ਲਓ ਜੀ, ਇੱਕ ਗਲਾਸ ਬਹੁਤ ਹੈ ਚੌਲਾਂ ਦਾ। ਲਓ ਜੀ, ਚਾਵਲ ਵੀ ਆਪਾਂ ਨੇ ਬਣਨ ਵਾਸਤੇ ਰੱਖ ਦਿੱਤੇ ਨੇ ਤੇ ਇੱਧਰ ਆਪਣੀ ਦਾਲ ਬਣ ਗਈ ਹੈ, ਹੁਣ ਮੈਂ ਇਹਨੂੰ ਲਗਾਵਾਂਗੀ ਤੜਕਾ। ਲਓ ਜੀ, ਆਪਣਾ ਤੜਕਾ ਹੋ ਗਿਆ ਹੈ ਜੀ ਤਿਆਰ, ਹੁਣ ਪਾਈਏ ਆਪਾਂ ਇਹਦੇ ਵਿੱਚ ਦਾਲ।
ਦਾਲ ਆਪਣੀ ਬਣ ਗਈ ਹੈ ਜੀ ਬਹੁਤ ਵਧੀਆ, ਨਾ ਗਾੜ੍ਹੀ ਜ਼ਿਆਦਾ ਨਾ ਪਤਲੀ ਬਹੁਤੀ। ਤੇ ਚਲੋ ਉੱਧਰ ਆਪਣੇ ਚਾਵਲ ਵੀ ਬਣ ਗਏ ਨੇ। ਆਹ ਲਓ ਜੀ, ਆਪਣੇ ਚਾਵਲ ਵੀ ਬਣ ਗਏ ਨੇ। ਦੇਖੋ ਕਿੰਨੇ ਵਧੀਆ ਬਣੇ ਆ, ਕੱਲੇ ਕੱਲੇ ਬਹੁਤ ਸੋਹਣੇ ਰਾਈਸ ਬਣ ਗਏ ਮੇਰੇ, ਦਾਲ ਚਾਵਲ ਸਿੰਪਲ। ਜੀ ਡਾਕਟਰ ਸਾਹਿਬ ਆ ਗਏ ਨੇ, ਮੈਂ ਕਰਾਂ ਤਾਂ ਥਾਲੀ ਤਿਆਰ ਡਾਕਟਰ ਸਾਹਿਬ ਦੇ ਲਈ। ਲਓ ਜੀ, ਆਪਣੀ ਦਾਲ ਚਾਵਲ ਦੀ ਥਾਲੀ ਹੋ ਗਈ ਹੈ ਜੀ ਤਿਆਰ। ਦਹੀਂ, ਚਾਵਲ, ਦਾਲ, ਸਲਾਦ। ਆ ਜਾਓ ਜੀ ਜਿਨ੍ਹਾਂ ਨੇ ਸਿੰਪਲ ਦਾਲ ਚਾਵਲ ਖਾਣੇ ਆ।